ਦੋਸਤੋ, ਸਤਿ ਸ੍ਰੀ ਅਕਾਲ। ਅੱਜ ਅਖੀਰ ਉਹੀ ਗੱਲ ਹੋਈ ਕਿ ਸ਼੍ਰੀ ਅਕਾਲ ਤਖਤ ਸਾਹਿਬ, ਜਿਹੜਾ ਹਰ ਇੱਕ ਗੁਰਸਿੱਖ ਕਹਿੰਦਾ ਕਿ ਸਾਡੇ ਵਾਸਤੇ ਸਰਬਉੱਚ ਹੈ, ਉਹ ਤਖਤ ਜਿਸ ਨੂੰ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਸ਼ਹੀਦੀ ਤੋਂ ਬਾਅਦ ਉਹਨਾਂ ਦੇ ਸੁਪੁੱਤਰ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਨੇ ਜਿਹੜੇ ਤਖਤ ਨੂੰ ਸਾਜਿਆ, ਜਿਹੜੇ ਤਖਤ ਨੂੰ ਬਣਾਇਆ ਕਹਿ ਲਓ, ਉਹ ਤਖਤ ਜਿਹੜੀ ਸਿੱਖਾਂ ਲਈ ਮਿੰਨੀ ਪਾਰਲੀਮੈਂਟ, ਉਹ ਤਖਤਾਂ ਦੇ ਜਥੇਦਾਰ, ਜਿਵੇਂ ਕੁਛ ਦਿਨ ਹੋਏ ਜਦੋਂ ਗਿਆਨੀ ਹਰਪ੍ਰੀਤ ਸਿੰਘ ਹਟਾਏ ਗਏ ਨਾ, ਉਹ ਕਹਿੰਦੇ ਬਈ ਲੈ ਕੇ ਤਾਂ ਆਉਂਦੇ ਆ ਅਕਾਲੀ, ਅਕਾਲੀ ਮਤਲਬ ਬਾਦਲ ਪਰਿਵਾਰ, ਹਾਥੀ ਤੇ ਬਿਠਾ ਕੇ, ਤੇ ਤੋਰਦੇ ਆ ਗਧੇ ਤੇ ਬਿਠਾ ਕੇ। ਜਦੋਂ 2 ਦਸੰਬਰ 2024 ਵਾਲੇ ਦਿਨ ਧਾਰਮਿਕ ਸਜ਼ਾ ਸੁਣਾਈ ਨਾ ਤੇ ਪੇਸ਼ੀ ਭੁਗਤੀ ਸੁਖਬੀਰ ਸਿੰਘ ਬਾਦਲ ਵਰਗਿਆਂ ਨੇ ਤੇ ਬਾਕੀ ਸਾਰਿਆਂ ਨੇ, ਤੇ ਜਦੋਂ ਫਸੀਲ ਤੋਂ ਖੜ੍ਹ ਕੇ ਤਿੰਨ ਜਿਹੜੇ ਤਖਤ ਹੈ ਪੰਜਾਬ ਦੇ ਵਿੱਚ, ਤਿੰਨ ਹੀ ਤਖਤ ਹੈ, ਦੋ ਬਾਹਰ ਹੈ ਜਿਹੜੇ ਪਟਨਾ ਸਾਹਿਬ ਤੇ ਹਜੂਰ ਸਾਹਿਬ ਵਾਲਾ ਤਖਤ, ਤਿੰਨ ਤਖਤ, ਤਖਤ ਸ਼੍ਰੀ ਅਕਾਲ ਤਖਤ ਸਾਹਿਬ, ਸ਼੍ਰੀ ਦਮਦਮਾ ਸਾਹਿਬ ਤੇ ਸ਼੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ, ਤਿੰਨੇ ਤਖਤਾਂ ਦੇ ਜਥੇਦਾਰ ਸਾਹਮਣੇ ਖੜ੍ਹੇ, ਗਿਆਨੀ ਰਘਬੀਰ ਸਿੰਘ ਜੀ, ਹਰਪ੍ਰੀਤ ਸਿੰਘ ਤੇ ਗਿਆਨੀ ਸੁਲਤਾਨ ਸਿੰਘ। ਮਿੱਤਰੋ, ਇੱਕ ਇੱਕ ਕਰਕੇ ਤਿੰਨੇ ਹੀ ਖੁੱਡੇ ਲਾਈਨ ਲਾਤੇ। ਉਦਾਂ ਹੀ ਇੱਕ ਬੰਦੇ ਨੇ ਆਖਿਆ ਸੀ, ਉਹ ਕਹਿੰਦਾ ਅਕਾਲੀ ਉੱਤੋਂ ਹੱਥ ਜੋੜ ਕੇ, ਨਿਮਰਤਾ, ਗਾਤਰਾ ਪਾ ਕੇ, ਦਾੜ੍ਹੇ ਛੱਡ ਕੇ, ਪਰ ਇਹ ਕਹਿੰਦੇ ਆ, ਗੱਲ ਸੁਣ, ਸਾਡੀ ਲੱਤ ਹੇਠ ਦੀ ਟੱਪ, ਸਾਨੂੰ ਸਤਿ ਸ੍ਰੀ ਅਕਾਲ ਬੁਲਾ, ਅਸੀਂ ਕਿਸੇ ਅੱਗੇ ਸਿਰ ਝੁਕਾਉਣ ਨਹੀਂ ਗਿੱਝੇ, ਸਾਡੀ ਆਦਤ ਨਹੀਂ ਕਿਸੇ ਅੱਗੇ ਸਿਰ ਨਿਵਾਈਏ। ਤਾਂ ਹੀ ਇੰਨਾ ਟਾਈਮ ਪੈ ਗਿਆ ਗਿਆਨੀ ਰਘਬੀਰ ਸਿੰਘ ਨੂੰ। ਇਹਨਾਂ ਵਾਲਾ ਜਿਹੜਾ ਇਹਨਾਂ ਦੀ ਸਜ਼ਾ ਵਾਲਾ ਸੀ ਨਾ ਮੈਟਰ, ਮਸਲਾ ਕਹਿ ਲਓ, ਬੜੇ ਲੋਕ ਜਾ ਕੇ ਕਹਿ ਕੇ ਆਏ, ਪਰ ਇਹਨਾਂ ਨੇ ਦਬਕੇ ਮਾਰੇ ਪਹਿਲਾਂ। ਖਬਰਦਾਰ ਕਹਿੰਦੇ, ਜੇ ਸਾਡੀ ਪੇਸ਼ੀ ਪਈ, ਸਾਨੂੰ ਕੋਈ ਸਖਤ ਫੈਸਲਾ ਸੁਣਾਇਆ। ਪਰ ਜਥੇਦਾਰਾਂ ਨੇ ਇੱਕ ਤਾਂ ਇਹਨਾਂ ਤੋਂ ਫਕਰੇ ਕੌਮ ਉਹ ਵਾਪਸ ਲੈ ਲਿਆ। ਹੁਣ ਯਾਰ ਇੱਕ ਪਰਿਵਾਰ ਦੀ ਜਿਹਦੀ ਸਲਤਨਤ ਐਡੀ ਵੱਡੀ ਹੋਵੇ, ਜਿਹੜਾ ਐਡੀ ਵੱਡੀ ਟਰਾਂਸਪੋਰਟ ਦਾ ਮਾਲਕ ਹੋਵੇ, ਜਿਨ੍ਹਾਂ ਦਾ ਬੁੜ੍ਹਾ ਪ੍ਰਕਾਸ਼ ਸਿੰਘ ਬਾਦਲ ਪੰਜ ਵਾਰੀ ਮੁੱਖ ਮੰਤਰੀ ਬਣਿਆ ਹੋਵੇ, ਐਜ਼ ਏ ਰਾਜਨੀਤਿਕ ਇੱਕ ਨੰਬਰ ਆਗੂ ਸੀ ਪ੍ਰਕਾਸ਼ ਸਿੰਘ ਬਾਦਲ। ਪਰ ਕਹਿੰਦੇ ਜਦੋਂ ਔਲਾਦ ਆਉਂਦੀ ਹੈ ਨਾ ਅੱਗੇ, ਉਹ ਸਭ ਕੁਝ ਮਿੱਟੀ 'ਚ ਮਿਲਾ ਦਿੰਦੀ ਹੈ। ਹੁਣ ਦੋ ਤਿੰਨ ਲੀਡਰਾਂ ਨੇ ਸੁਖਬੀਰ ਸਿੰਘ ਬਾਦਲ ਦੀ ਟੌਰ ਬਣਾਉਣ ਵਾਸਤੇ ਸਾਰੇ ਧਰਮ ਨੂੰ, ਸਾਰੀਆਂ ਸਿੱਖ ਸਿਧਾਂਤਾਂ ਨੂੰ, ਸਾਰੀ ਸਿੱਖ ਕਮਿਊਨਿਟੀ ਨੂੰ ਚੱਕਰ 'ਚ ਪਾਤਾ ਤੇ ਸਾਰੇ ਸਿਧਾਂਤ ਹੀ ਮਾਂ ਦੇ ਪੁੱਤਾਂ ਨੇ ਰੋਲ ਤੇ। ਦੋ ਮੁਕਤਸਰ ਦੇ ਆਗੂ ਸੀ, ਉਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਖੁੱਡੇ ਲਾਉਣ ਵਾਸਤੇ ਉਹ ਕਿਹੜੀ ਚਾਲ ਹੈ ਜਿਹੜੀ ਚੱਲੀ ਨਹੀਂ, ਅਖੀਰ ਉਹਨੂੰ ਖੁੱਡੇ ਲਾਈਨ ਲਾਤਾ। ਗਿਆਨੀ ਰਘਬੀਰ ਸਿੰਘ, ਜਿਹੜਿਆਂ ਨੂੰ ਮੇਰੇ ਖਿਆਲ 'ਚ ਜੇ ਮੈਂ ਗਲਤ ਨਾ ਹੋਵਾਂ ਤਾਂ ਸਾਲ ਵੀ ਨਹੀਂ ਹੋਇਆ ਜਥੇਦਾਰੀ ਤੇ, ਉਹ ਖੁੱਡੇ ਲਾਈਨ। ਗਿਆਨੀ ਸੁਲਤਾਨ ਸਿੰਘ, ਉਹ ਕਹਿੰਦੇ ਗੱਲ ਸੁਣ ਲਓ, ਸਾਨੂੰ ਉਹ ਮੈਨੇਜਰ ਚਾਹੀਦਾ ਜਿਹੜਾ ਆਥਣੇ ਪੌਣੀ ਬੋਤਲ ਮਾਰੇ ਤੇ ਚੰਗੇ ਖਰੌੜੇ, ਚੰਗੇ ਪੰਜੇ, ਮਤਲਬ ਇਹੋ ਜਿਹਾ ਮਾਲ ਵਰਤੇ, ਉਹ ਚਾਹੀਦਾ ਮੈਨੇਜਰ। ਜਿਹੜੇ ਮੈਨੇਜਰ ਸਾਹਿਬ ਬਹੁਤ ਸਾਰੇ ਇਤਿਹਾਸਕ ਗੁਰੂ ਘਰਾਂ 'ਚ ਡਿਊਟੀ ਵੀ ਨਿਭਾ ਰਹੇ ਹੈ ਤੇ ਉਹ ਦਾਰੂ ਪੀਂਦੇ ਫੜੇ ਵੀ ਗਏ। ਕਹਿੰਦੇ ਸਾਨੂੰ ਉਹ ਬੰਦਾ ਚਾਹੀਦਾ, ਸਾਨੂੰ ਉਹ ਤਖਤ ਦਾ ਜਥੇਦਾਰ ਚਾਹੀਦਾ ਜਿਹੜਾ ਸਲੂਟ ਮਾਰੇ ਗਿਆਨੀ ਗੁਰਬਚਨ ਸਿੰਘ ਵਾਂਗੂ। ਜੇ ਕਹੀਏ ਤਾਂ ਉਹ ਬਿਨਾਂ ਮੰਗੀ ਸਰਸੇ ਵਾਲੇ ਸਾਧ ਵਰਗੇ ਕਿਸੇ ਹੋਰ XYZ ਨੂੰ ਮਾਫੀ ਦੇ ਦੇ, ਨਾਲੇ ਉਹ ਮਾਲ ਕਮਾਵੇ, ਆਪਦੇ ਸ਼ੈਲਰ, ਪੰਪ, ਮਾਲ, ਪ੍ਰਾਪਰਟੀ ਮਤਲਬ ਬਣਾਵੇ ਯਾਰ। ਸਾਨੂੰ ਉਹੋ ਜਿਹਾ ਜਥੇਦਾਰ ਚਾਹੀਦਾ ਕਹਿੰਦੇ ਬਈ। ਤੇ ਹੁਣ ਲੋਕਾਂ ਦੀ ਮੰਗ ਕੀ ਸੀ? ਉਹ ਕਹਿੰਦੇ ਅਕਾਲੀ ਫੂਲਾ ਸਿੰਘ ਨਹੀਂ ਬਣਦੇ ਜਥੇਦਾਰ। ਲੈ ਬਣ ਗਏ ਜਥੇਦਾਰ ਤਾਂ ਬਈ। ਗਿਆਨੀ ਹਰਪ੍ਰੀਤ ਸਿੰਘ ਨੂੰ ਕਿਸੇ ਨੇ ਪੁੱਛਿਆ? ਕਿੰਨੇ ਦਿਨ ਹੋ ਗਏ ਖੁੱਡੇ ਲਾਈਨ ਲਾਏ ਨੂੰ? ਮਹੀਨਾ ਹੋ ਗਿਆ। ਕਿਸੇ ਨੇ ਗਿਆਨੀ ਰਘਬੀਰ ਸਿੰਘ ਨੂੰ ਨਹੀਂ ਪੁੱਛਣਾ, ਉਹਨੂੰ ਖੁੱਡੇ ਲਾਈਨ ਲਾਤਾ। ਕਿਸੇ ਨੇ ਗਿਆਨੀ ਸੁਲਤਾਨ ਸਿੰਘ ਨੂੰ ਨਹੀਂ ਪੁੱਛਣਾ। ਤੇ ਹੁਣ ਜਿਹੜੇ ਨੂੰ ਹਾਥੀ ਤੇ ਬਿਠਾ ਕੇ ਲੈ ਕੇ ਆਏ ਆ ਗਿਆਨੀ ਕੁਲਦੀਪ ਸਿੰਘ ਗੜਗੱਜ, ਜਿਨ੍ਹਾਂ ਨੂੰ ਦੋ ਤਖਤਾਂ ਦਾ ਚਾਰਜ ਦੇਤਾ, ਉਹਨਾਂ ਨੂੰ ਬਣਾਤਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਦਾ ਜਥੇਦਾਰ ਤੇ ਨਾਲ ਐਕਟਿੰਗ ਜਥੇਦਾਰ ਬਣਾਤਾ ਸ੍ਰੀ ਅਕਾਲ ਤਖਤ ਸਾਹਿਬ ਦਾ। ਕਿਉਂ? ਕਿਉਂਕਿ ਉਹਨਾਂ ਦੀ ਥਾਂ ਤੇ ਇੱਕ ਹੋਰ ਬੰਦਾ ਬਿਠਾ ਕੇ ਫਿਰ ਜਿਹੜਾ ਫਖਰੇ ਕੌਮ ਹੈ ਉਹ ਵਾਪਸ ਲਿਆ ਜਾਵੇ।
ਨੰਬਰ 2, ਕਹਿੰਦੇ 90 ਲੱਖ ਦੇ ਅਸੀਂ ਕਿ 92 ਲੱਖ ਦੇ ਇਸ਼ਤਿਹਾਰ ਦਿੱਤੇ ਸ਼੍ਰੋਮਣੀ ਕਮੇਟੀ ਦੇ ਖਾਤੇ ਚੋਂ ਕਹਿ ਲਓ, ਅਖਬਾਰਾਂ 'ਚ ਐਡ ਦਿੱਤੀ। ਕਦੋਂ ਕਿ ਸਰਸੇ ਵਾਲੇ ਨੂੰ ਮਾਫੀ ਦੇਣੀ ਸਹੀ ਹੈ, ਸ਼ਲਾਘਾਯੋਗ ਕਦਮ ਹੈ, ਫਲਾਨਾ ਢਮਾਕਾ ਹੈ, ਉਹ 90 ਲੱਖ ਭਰਨਾ ਪੈ ਗਿਆ, ਉਹ ਵੀ ਗਲਤ ਹੈ। ਫਿਰ ਉਹ ਕਹਿੰਦੇ ਵਰਸ਼ਾ ਲੈ ਕੇ ਬੰਦਾ ਬੈਠੇ ਯਾਰ, ਇਹ ਗਲਤ ਹੈ। ਕਿਉਂਕਿ ਦੋਸਤੋ, ਤੁਸੀਂ ਮੇਰੇ ਨਾਲੋਂ ਕਈ ਗੁਣਾ ਸਿਆਣੇ ਹੋ ਮੇਰੇ ਭਰਾ, ਸਾਰੀ ਵੀਡੀਓ ਸੁਣਿਓ। ਜਿਹੜਾ ਬੰਦਾ ਥਾਣੇ ਦੇ ਵਿੱਚ ਰਹਿੰਦਾ, ਮੰਨ ਲਓ ਪੁਲਿਸ ਸਟੇਸ਼ਨ 'ਚ ਨਵਾਂ ਬੰਦਾ ਆਪਣੇ ਵਰਗਾ ਪਹਿਲੀ ਵਾਰ ਕੋਈ ਕੰਮ ਧੰਦੇ ਜਾਂਦਾ, ਅਗਲਾ ਇੱਧਰ ਵੇਂਹਦਾ, ਇੱਧਰ ਵੇਂਹਦਾ, ਸੰਤਰੀ ਕਹਿੰਦਾ, "ਹਾਂ ਬਈ, ਕਿੱਧਰ ਬਈ?" ਉਹਨੂੰ ਸੰਤਰੀ, XYZ, ਹੋਰ ਕੋਈ ਪੋਸਟ ਵਾਲਾ ਸੁਣਦਾ ਨਹੀਂ, ਟੱਪਣ ਹੀ ਨਹੀਂ ਦਿੰਦਾ, ਅੱਗੇ ਲੰਘਣ ਨਹੀਂ ਦਿੰਦਾ। ਜੇ ਲੰਘ ਵੀ ਗਿਆ ਤਾਂ ਅੱਗੇ ਕੋਈ ਸੁਣਦਾ ਨਹੀਂ। ਜਿਹੜੇ ਉੱਥੇ ਲੋਕਲ ਬੰਦੇ ਹੁੰਦੇ ਐ, ਪੁਲਿਸ ਸਟੇਸ਼ਨ ਦੇ ਵਿੱਚ ਕੰਮ ਕਰਨ ਵਾਲੇ, ਨੌਕਰੀ ਕਰਨ ਵਾਲੇ, ਡਿਊਟੀ ਕਰਨ ਵਾਲੇ, ਉਹ ਉੱਧਰੋਂ ਕੋਈ ਮੋਟਰਸਾਈਕਲ ਲੈ ਕੇ ਆਇਆ, ਅੰਦਰ ਵੜ ਗਿਆ, ਕੋਈ ਉੱਧਰੋਂ ਗਾਣੇ ਗਾਉਂਦਾ ਆਉਂਦਾ, ਕੋਈ ਉੱਧਰੋਂ ਫੋਨ ਚਲਾਉਂਦਾ ਆਉਂਦਾ, ਉਹਨਾਂ ਨੂੰ ਮਤਲਬ ਕੋਈ ਡਰ ਨਹੀਂ ਹੁੰਦਾ। ਉਹੀ ਗੱਲ ਇਹ ਜਿਹੜੇ ਆਗੂ, ਅੰਤਰੰਗ ਕਮੇਟੀ ਮੈਂਬਰ ਤੇ ਫਲਾਨਾ ਢਮਾਕਾ ਤੇ ਹੋਰ ਲੱਲੀ ਪਰਾਲੀ, ਇਹਨਾਂ ਨੂੰ ਕੋਈ ਡਰ ਨਹੀਂ ਮਿੱਤਰੋ, ਤਖਤ ਦਾ ਕੋਈ ਡਰ ਨਹੀਂ, ਗੁਰੂ ਹਰਗੋਬਿੰਦ ਸਾਹਿਬ ਦਾ ਕੋਈ ਡਰ ਨਹੀਂ, ਸਿੱਖੀ ਸਿਧਾਂਤਾਂ ਦਾ ਕੋਈ ਡਰ ਨਹੀਂ, ਸਿੱਖੀ ਸੰਪਰਦਾਵਾਂ ਦਾ, ਕਿਉਂਕਿ ਉੱਥੇ ਰਹਿੰਦੇ ਆ ਨਾ ਬਾਈ। ਤਖਤ ਤੇ ਉਹਨਾਂ ਦੀ ਮਾਣ ਮਰਿਆਦਾ ਉਹਨਾਂ ਲੋਕਾਂ ਵਾਸਤੇ ਆ ਜਿਹੜੇ ਬੰਦੇ ਆਪਣੇ ਵਰਗੇ ਪਹਿਲੀ ਵਾਰ ਜਾਂਦੇ ਆ ਤੇ ਜਾ ਕੇ ਮੱਥਾ ਟੇਕਦੇ ਆ। ਇਹ ਤਾਂ ਐਂ ਵੇਂਹਦੇ ਆ ਵੀ ਇਹ ਕਿੰਨੇ ਚ ਮਾਂਜਤਾ, ਕਿੰਨੇ ਇਹਨੇ ਮੱਥਾ ਟੇਕੇ ਐ, ਆਪਣੀ ਗੱਡੀ ਦੇ ਟਾਇਰ ਪੈ ਜਾਣਗੇ ਕਿ ਨਹੀਂ, ਜਾਂ ਆਥਣੇ 5 ਕੁ ਵਜੇ ਜਦੋਂ ਅੰਦਰ ਕੀੜਾ ਜਿੰਦਾਬਾਦ ਮੁਰਦਾਬਾਦ ਕਰਦਾ। ਮੈਂ ਚੈਲੰਜ ਕਰਦਾ, ਚੈਲੰਜ ਬਾਈ ਜੀ, ਸਿਰ ਲੁਹਾ ਦੂੰ। ਤੁਸੀਂ ਸ਼੍ਰੋਮਣੀ ਕਮੇਟੀ ਦੇ 60% ਮੁਲਾਜ਼ਮਾਂ ਦਾ DNA ਕਰਾ ਲਓ, ਸਾਰਿਆਂ ਦਾ, 60% ਉਹ ਨਿਕਲਣਗੇ ਜਿਹੜੇ ਪਿਆਲੀ ਦੇ ਯਾਰ ਹੈ। 60% ਵਿੱਚੋਂ ਹੀ ਪਤਾ ਕਰ ਲਓ। ਅਸੀਂ ਕਿਸੇ ਦੇ ਨਾਲ ਨਹੀਂ ਤੁਰੇ ਫਿਰਦੇ, ਸਾਨੂੰ ਅੱਗੇ ਦੀ ਅੱਗੇ, ਅੱਗੇ ਦੀ ਅੱਗੇ ਬਹੁਤ ਸਾਰੇ ਇਹਨਾਂ ਦੇ ਲੰਡੂ ਪ੍ਰਚਾਰਕ ਯਾਰ, 30 ਤੋਂ 40% ਜਿਹੜੇ ਪਿੰਡਾਂ 'ਚ ਬੈਠੇ ਕਿਸੇ ਦੇ ਅਖੰਡ ਪਾਠ ਦੇ ਭੋਗ ਦੀ ਫੋਟੋ ਖਿੱਚ ਕੇ, "ਮੈਂ ਤਾਂ ਜੀ ਫਲਾਨੀ ਲੋਕੇਸ਼ਨ ਤੇ ਫਿਰਦਾ ਜੀ।" ਕਿਉਂਕਿ ਜਿਹਨੂੰ ਭੇਜਣੀ ਹੈ, ਜਿਹਨੂੰ ਰਿਪੋਰਟ ਕਰਨੀ ਹੈ, ਜਿਹਨੂੰ ਜਵਾਬ ਦੇਣਾ ਹੈ, ਉਹਨੂੰ ਵੀ ਮਹੀਨਾ ਭਰਨਾ ਹੈ, ਉਹਨੇ ਅਗਾਂਹ ਤਾਂ ਭਰਨਾ ਹੈ, ਤਾਂਹ ਵਾਲੇ ਨੇ ਉੱਤੋਂ ਉਦੂੰ ਤਾਂਹ ਭਰਨਾ ਹੈ। ਆਹ ਇੱਜ਼ਤ ਹੈ ਮਿੱਤਰੋ ਆਪਣੀਆਂ ਸੰਪਰਦਾਵਾਂ ਦੀ, ਆਪਣੇ ਸਿੱਖੀ ਸਿਧਾਂਤਾਂ ਦੀ, ਆਪਣੇ ਸ਼੍ਰੀ ਅਕਾਲ ਤਖਤ ਸਾਹਿਬ, ਤਖਤ ਸਾਹਿਬਾਨਾਂ ਦੀ। ਹੁਣ ਇਹ ਵੇਖੋ ਯਾਰ, ਹੋਲਾ ਮਹੱਲਾ ਉੱਤੇ ਹੈ, ਹੋਲੇ ਤੋਂ ਭਾਵ ਹਮਲਾ ਤੇ ਮਹੱਲੇ ਤੋਂ ਭਾਵ ਥਾਂ, ਮਤਲਬ ਨਕਲੀ ਯੁੱਧ ਕਰਨਾ। ਹੋਲੇ ਮਹੱਲੇ ਦੇ ਦਿਨਾਂ 'ਚ ਯਾਰ ਉੱਥੋਂ ਦਾ ਤਖਤ ਦਾ ਜਥੇਦਾਰ ਬਦਲਤਾ, ਅਕਾਲ ਤਖਤ ਦਾ ਬਦਲਤਾ। ਫਿਰ ਵਿਸਾਖੀ ਅੱਗੇ ਹੈ। ਵਿਸਾਖੀ ਵਾਲੇ ਦਿਨ ਜਿਹੜੇ ਖਾਲਸਾ ਪੰਥ ਦੀ ਸਾਜਨਾ ਕਲਗੀਆਂ ਵਾਲੇ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਭਾਈ ਦਇਆ ਸਿੰਘ, ਧਰਮ ਸਿੰਘ, ਹਿੰਮਤ ਸਿੰਘ, ਮੋਹਕਮ ਸਿੰਘ ਤੇ ਸਾਹਿਬ ਸਿੰਘ ਹੁਰਿਆਂ ਤੋਂ ਜਿਹੜਾ ਖਾਲਸਾ ਪੰਥ ਸਾਜਿਆ ਯਾਰ, ਉਹ ਦਿਹਾੜਾ ਉੱਤੇ ਹੈ। ਪਰ ਇਹਨਾਂ ਦਾ ਦਿਹਾੜੇ ਨਾਲ ਕੋਈ ਮਤਲਬ ਨਹੀਂ। ਇਹਨਾਂ ਨੇ ਟੇਕ ਸਿੰਘ ਧਨੌਲਾ, ਜਿਹੜਾ ਇਹਨਾਂ ਦਾ ਪੋਲੀਟੀਕਲ ਬੰਦਾ ਹੈ, ਉਹਨੂੰ ਤਾਂ ਦੇਤਾ ਪੰਜਵਾਂ ਤਖਤ ਸ੍ਰੀ ਦਮਦਮਾ ਸਾਹਿਬ, ਗੁਰੂ ਕੀ ਕਾਸ਼ੀ। ਤੇ ਕੁਲਦੀਪ ਸਿੰਘ ਵਿਚਾਰਾ ਤੜਕੇ ਕਥਾਵਾਚਕ ਹੈ, ਕੋਈ ਉੱਥੇ ਕਥਾ ਕਰਦਾ ਹੁੰਦਾ, ਸਿੱਖ ਮਿਸ਼ਨਰੀ ਕਾਲਜ ਚੋਂ ਪੜ੍ਹਿਆ ਹੋਇਆ ਹੈ, ਉਹਨੂੰ ਵੀ ਹਾਥੀ ਤੇ ਚੜ੍ਹਾ ਕੇ ਲਿਆ ਕੇ ਤੇ ਉਹਨੂੰ ਬਣਾਤਾ, ਹਾਂ ਵੀ ਚੱਲ ਵੀ ਮਿੱਤਰਾ, ਤੂੰ ਸਾਡਾ ਨੌਕਰ ਹੈ, ਬਣਨਾ ਹੀ ਪੈਣਾ। ਕਿਉਂਕਿ ਜਿਹੜੇ ਬੁੱਧੀਜੀਵੀ ਲੋਕ ਹੈ, ਜਿਨ੍ਹਾਂ ਦੀ ਦਿੱਖ ਵਧੀਆ ਹੈ, ਜਿਹੜੇ ਨਿਤਨੇਮੀ ਸਿੰਘ ਹੈ, ਉਹਨਾਂ ਅੱਗੇ ਸਿਰ ਝੁਕਦਾ ਤੇ ਉਹਨਾਂ ਚੋਂ ਇੱਕ ਵੀ ਚੰਗਾ ਬੰਦਾ ਜਥੇਦਾਰ ਬਣਨ ਵਾਸਤੇ ਤਿਆਰ ਨਹੀਂ। ਉਹਨਾਂ ਨੂੰ ਪਤਾ ਹੈ ਬਈ ਮਹੀਨੇ ਨੂੰ ਹਜ਼ਾਰ ਲਾ ਕੇ ਕੱਢਣਗੇ, ਨਾਲੇ ਤੁਹਾਡੇ ਬਾਲ ਬੱਚੇ ਜਵਾਕਾਂ ਦੀ ਪੱਤ ਰੋਲਣਗੇ, ਨਾਲੇ ਤੁਹਾਨੂੰ ਟਰੋਲ ਕਰਨਗੇ, ਨਾਲੇ ਤੁਹਾਡੀਆਂ ਵੀਡੀਓ ਐਡਿਟ ਕਰਕੇ ਪਾਉਣਗੇ। ਤੇ ਅਗਲਾ ਕਹਿੰਦਾ, ਬਾਈ ਜੀ ਮੈਂ ਤਾਂ ਦਿਹਾੜੀ ਕਰਦਾ, ਮੈਂ ਤਾਂ ਬੱਚੇ ਪਾਲਦਾ ਤੇ ਮੈਂ ਤਾਂ ਮਾੜਾ ਮੋਟਾ ਜਿਹੜਾ ਮੀਤ ਗ੍ਰੰਥੀ ਕੁਝ ਵੀ ਕਹਿ ਲਓ ਉਹੀ ਚੰਗਾ, ਮੈਨੂੰ ਤਾਂ ਬਰਛਾ ਫੜ ਕੇ ਬਿਠਾ ਦਿਓ, ਮੈਂ ਤਾਂ ਪਹਿਰਾ ਦੇ ਦੂੰ, ਪਰ ਜਥੇਦਾਰ ਨਹੀਂ ਬਣਦਾ। ਪਰ ਲੋਕੋ, ਤੁਸੀਂ ਕਹਿੰਦੇ ਸੀ ਅਕਾਲੀ ਫੂਲਾ ਸਿੰਘ ਬਣਨ ਜਥੇਦਾਰ, ਜਥੇਦਾਰ ਬਣ ਗਏ। ਉਹਨਾਂ ਨੇ ਆਪਦਾ ਰੋਲ ਨਿਭਾਤਾ, ਸਾਹਮਣੇ ਠੱਲ੍ਹ ਕੇ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਫੈਸਲਾ ਸੁਣਾਤਾ ਕਿ ਤੂੰ ਗਲਤ ਹੈ ਸੁਖਬੀਰ ਸਿਆਂ, ਤੁਸੀਂ 90 ਲੱਖ ਦੇ ਇਸ਼ਤਿਹਾਰ ਦਿੱਤੇ, ਤੁਸੀਂ ਬੇਅਦਬੀ ਹੋਈ, ਲੋਕਾਂ ਤੇ ਗੰਦਾ ਪਾਣੀ ਮਾਰਿਆ, ਤੁਸੀਂ ਗੋਲੀ ਕਾਂਡ ਕਰਾਇਆ, ਤੁਸੀਂ ਬੇਅਦਬੀ ਦੇ ਦੋਸ਼ੀ, ਤੁਸੀਂ ਸਿੱਖ ਸਿਧਾਂਤਾਂ ਨੂੰ ਮਲੀਆਮੇਟ ਕਰਨ ਦੇ ਦੋਸ਼ੀ, ਤੁਹਾਡੇ ਤੋਂ ਫਖਰੇ ਕੌਮ ਵਾਪਸ ਲਿਆ ਜਾਂਦਾ। ਉਹਨਾਂ ਨੇ ਅਕਾਲੀ ਫੂਲਾ ਸਿੰਘ ਵਾਲਾ ਰੋਲ ਨਿਭਾਤਾ, ਪਰ ਲੋਕੋ ਤੁਸੀਂ ਨਹੀਂ ਨਿਭਾਇਆ। ਕਿਸੇ ਬੰਦੇ ਨੇ ਯਾਰ ਆਵਾਜ਼ ਹੀ ਨਹੀਂ ਚੱਕੀ। ਆਮ ਜਨਤਾ ਕਿੱਧਰ ਗਈ ਯਾਰ? ਫੇਰ ਫੇਸਬੁੱਕ ਤੇ, ਯੂਟਿਊਬ ਤੇ ਨਾ ਲਿਖਿਆ ਕਰੋ ਕਿ ਤੁਸੀਂ ਅਕਾਲੀ ਫੂਲਾ ਸਿੰਘ ਵਾਲਾ ਰੋਲ ਨਿਭਾਓ। ਤਾਂ ਜਥੇਦਾਰ ਸਾਹਿਬਾਨ ਜਿਨ੍ਹਾਂ ਨੂੰ ਸੇਵਾ ਮੁਕਤ ਕੀਤਾ ਗਿਆ, ਗਿਆਨੀ ਰਘਬੀਰ ਸਿੰਘ ਜੀ, ਉਹਨਾਂ ਅੱਗੇ ਸਿਰ ਝੁਕਦਾ ਹੈ। ਗਿਆਨੀ ਸੁਲਤਾਨ ਸਿੰਘ ਜੀ, ਤੁਹਾਡੀ ਪਦਵੀ ਅੱਗੇ ਸਿਰ ਝੁਕਦਾ ਹੈ। ਤੇ ਗਿਆਨੀ ਹਰਪ੍ਰੀਤ ਸਿੰਘ ਜੀ, ਉਹਨਾਂ ਅੱਗੇ ਸਿਰ ਝੁਕਦਾ ਹੈ। ਤੇ ਜਿਹੜੇ ਟੇਕ ਸਿੰਘ ਧਨੌਲੇ ਵਰਗੇ ਬਣਾਏ, ਇਹਨਾਂ ਦਾ ਤਾਂ ਆਪਾਂ ਨੂੰ ਪਤਾ ਹੀ ਹੈ। ਸ਼ੇਅਰ ਤੁਸੀਂ ਕਰਨੀ ਆ ਵੀਡੀਓ। ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।